ਆਸਾ। ਤਨ ਰੈਨੀ ਮਨ ਪੁਨਰਪ ਕਰਹੂੰ, ਪਾਂਚੂ ਤਤ ਬਰਾਤੀ, ਰਾਮ ਰਾਇ ਸਿਉ ਪਾਵਰ ਲੈਹੂੰ, ਆਤਮ ਤੇ ਰੰਗ ਰਾਤੀ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਰਹਾਉ। ਨਾਭ ਕਮਲ ਮੈਂ ਬੇਦੀ ਰਚ ਲੇ, ਬ੍ਰਹਮ ਗਿਆਨ ਉਚਾਰਾ। ਰਾਮ ਰਾਇ ਸੋ ਦੁਲਹੋ ਪਾਇਓ, ਅਸ ਬੜ ਭਾਗ ਹਮਾਰਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਸੁਜਾਨਾ। ਕਹਿ ਕਬੀਰ ਮੋਇ ਵਿਆਹੇ ਚਲੇ ਹੈ, ਪੁਰਖ ਏਕ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਕਬੀਰ ਜੀ ਦਾ 24ਵਾਂ ਸ਼ਬਦ, ਜਿਸ ਦੇ ਵਿੱਚ ਪਰਮਾਤਮਾ ਦੇ ਮਿਲਾਪ, ਪ੍ਰਭੂ ਅਨੁਭਵ ਦੀ ਜੋ ਅਵਸਥਾ ਹੈ, ਉਸ ਅਵਸਥਾ 'ਚ ਆਏ ਹੋਏ ਇਸ ਸ਼ਬਦ ਦੇ ਰਾਹੀਂ ਇਹ ਦਰਸਾ ਰਹੇ ਹਨ ਕਿ ਪ੍ਰਭੂ ਮਿਲਾਪ ਕਿਵੇਂ ਦਾ ਹੈ। ਮਾਨੋ ਇਸ ਤਰ੍ਹਾਂ ਜਿਵੇਂ ਕਿਸੇ ਲੜਕੀ ਦੀ ਕੁੜਮਾਈ ਹੋਈ ਹੋਵੇ ਤੇ ਵਿਆਹ ਤੋਂ ਬਾਅਦ ਉਹਦਾ ਉਹ ਕਾਰਜ ਜਿਹੜਾ ਹੈ ਸਫਲ ਹੁੰਦਾ ਹੈ, ਉਹ ਸੁਹਾਗਣ ਬਣਦੀ ਹੈ। ਇਸ ਤਰ੍ਹਾਂ ਦਾ ਉਦਾਹਰਨ ਦੇ ਕੇ ਕਬੀਰ ਜੀ ਨੇ ਗੱਲ ਸਮਝਾਈ ਹੈ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਰਹਾਉ ਦੀ ਪੰਕਤੀ, ਕੇਂਦਰੀ ਭਾਵ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਦੁਲਹਨੀ ਤੋਂ ਭਾਵ ਹੈ ਇੱਥੇ ਮੇਰੀਆਂ ਉਹ ਗਿਆਨ ਇੰਦਰੀਆਂ ਜਿਹੜੀਆਂ ਪਹਿਲੇ ਵਿਕਾਰਾਂ ਵਾਲੇ ਪਾਸੇ ਭੱਜੀਆਂ ਸਨ, ਹੁਣ ਜਦੋਂ ਗੁਰੂ ਗਿਆਨ ਨਾਲ ਉਹ ਜੁੜ ਗਈਆਂ ਤੇ ਇਹ ਉਹ ਦੁਲਹਨੀਆਂ ਬਣ ਕੇ, ਭਾਵ ਦੁਲਹਨ ਦੀਆਂ ਸਹੇਲੀਆਂ ਬਣ ਕੇ ਉਹ ਮੰਗਲ ਚਾਰਾ, ਸੁਹਾਗ ਦੇ ਗੀਤ ਗਾਓ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਮੇਰੇ ਸਰੀਰ ਦੇ ਗਿਆਨ ਇੰਦਰਿਓ, ਹੁਣ ਤੁਸੀਂ ਗਿਆਨ ਨਾਲ ਭਰਪੂਰ ਹੋ ਕੇ ਆਤਮਿਕ ਹੁਲਾਰੇ ਵਿੱਚ ਆਈਆਂ ਹੋਈਆਂ, ਤੁਸੀਂ ਮੰਗਲ ਚਾਰਾ ਗਾਓ, ਪ੍ਰਭੂ ਮਿਲਾਪ ਦੇ ਸੁਹਾਗ ਦੇ ਗੀਤ ਗਾਓ, ਜਿਵੇਂ ਕਿਸੇ ਲੜਕੀ ਦੇ ਵਿਆਹ ਤੇ ਸੁਹਾਗ ਦੇ ਗੀਤ ਗਾਏ ਜਾਂਦੇ ਨੇ। ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ, ਕਿਉਂਕਿ ਮੇਰੇ ਹਿਰਦੇ ਗ੍ਰਹਿ, ਹਿਰਦੇ ਘਰ ਵਿੱਚ ਉਹ ਰਾਜਾ ਰਾਮ ਪਰਮਾਤਮਾ ਭਤਾਰ ਬਣ ਕੇ, ਸੁਹਾਗ ਬਣ ਕੇ, ਪਤੀ ਬਣ ਕੇ ਆਏ ਹਨ। ਉਹ ਮੇਰੇ ਹਿਰਦੇ ਦੀ ਸੇਜ ਤੇ ਮੈਨੂੰ ਮਹਿਸੂਸ ਹੋਏ ਹਨ। ਇਸ ਲਈ ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਮੰਗਲ ਦੇ ਗੀਤ, ਤੁਸੀਂ ਸੁਹਾਗ ਦੇ ਗੀਤ ਗਾਓ। ਮੇਰੇ ਜਿਹੜੇ ਗਿਆਨ ਇੰਦਰੇ ਹੋ, ਹੁਣ ਤੋਂ ਤੁਹਾਨੂੰ ਦੁਨੀਆਦਾਰੀ ਦੇ ਮੋਹ ਮਾਇਆ ਵਾਲੇ ਗੀਤ ਗਾਉਣ ਦੀ ਲੋੜ ਨਹੀਂ। ਤਨ ਰੈਨੀ ਮਨ ਪੁਨਰਪ ਕਰਹੂੰ, ਮੈਂ ਤਨ ਨੂੰ ਰੈਨੀ, ਰੈਨੀ ਭਾਵ ਉਹ ਬਰਤਨ ਜਿਹਦੇ ਵਿੱਚ ਲਲਾਰੀ ਰੰਗ ਘੋਲਦਾ ਹੈ, ਰੰਗ ਤਿਆਰ ਕਰਦਾ ਹੈ ਤੇ ਕਿਸੇ ਕੱਪੜੇ ਨੂੰ ਰੰਗਦਾ ਹੈ। ਕਹਿੰਦੇ ਤਨ ਰੈਨੀ, ਮੈਂ ਆਪਣੇ ਤਨ ਨੂੰ ਉਹ ਭਾਂਡਾ ਬਣਾ ਲਿਆ ਹੈ ਰੰਗ ਰੰਗਣ ਵਾਲਾ, ਪ੍ਰਭੂ ਦੇ ਨਾਮ ਦੇ ਰੰਗ ਵਿੱਚ ਮਨ ਨੂੰ ਰੰਗਣ ਵਾਲਾ। ਤਾਂ ਮਨ ਪੁਨਰਪ ਕਰਹੂੰ, ਤੇ ਮਨ ਨੂੰ ਉਸ ਰੰਗ ਵਿੱਚ, ਰੱਬ ਦੇ ਰੰਗ ਵਿੱਚ ਰੰਗ ਲਿਆ ਹੈ, ਕਿਉਂਕਿ ਤਨ ਵਿੱਚ ਮੈਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹਾਂ। ਪ੍ਰਭੂ ਨਾਲ ਜੁੜਨ ਦੇ ਕਾਰਨ ਤਨ ਮੇਰਾ ਉਹ ਭਾਂਡਾ ਬਣ ਗਿਆ ਹੈ ਜਿਹਦੇ ਵਿੱਚ ਨਾਮ ਦਾ ਰੰਗ ਜਿਹੜਾ ਹੈ ਉਹ ਪੈਦਾ ਹੋਇਆ ਹੈ ਤੇ ਉਸ ਨਾਮ ਰੰਗ ਵਿੱਚ ਮੇਰਾ ਮਨ ਜਿਹੜਾ ਹੈ ਉਹ ਮੈਂ ਰੰਗ ਲਿਆ ਹੈ। ਪਾਂਚੂੰ ਤਤ ਬਰਾਤੀ, ਤੇ ਪੰਜ ਦੈਵੀ ਗੁਣ, ਦਇਆ, ਧਰਮ, ਸੰਤੋਖ ਆਦਿ ਜਿਹੜੇ ਨੇ, ਇਹ ਮਾਨੋ ਬਰਾਤੀ ਬਣ ਗਏ ਨੇ ਕਿ ਇਹ ਆਤਮਿਕ ਗੁਣ ਜਿਹੜੇ ਨੇ, ਇਹ ਮੇਰੇ ਹਿਰਦੇ ਵਿੱਚ ਪ੍ਰਗਟ ਹੋਏ ਨੇ, ਮੇਰੇ ਸੰਗੀ ਸਾਥੀ ਬਣ ਗਏ ਨੇ, ਕਿਉਂਕਿ ਬਰਾਤੀ ਸੰਗੀ ਸਾਥੀ ਹੁੰਦੇ ਨੇ ਦੁਲਹੇ ਦੇ। ਰਾਮ ਰਾਇ ਸਿਉ ਪਾਵਰ ਲੇਹੂੰ, ਪਾਵਰ ਲੇਹੂੰ ਮੈਨੇ ਲਾਵਾਂ ਲਈਆਂ। ਤੇ ਮੈਂ ਇਸ ਤਰ੍ਹਾਂ ਮਾਨੋ ਉਸ ਰਾਮ ਰਾਏ ਪਰਮਾਤਮਾ ਨਾਲ ਲਾਵਾਂ ਲੈ ਰਿਹਾ ਹਾਂ, ਭਾਵ ਉਹਦੇ ਨਾਲ ਮੇਰਾ ਸੰਜੋਗ ਹੋ ਰਿਹਾ ਹੈ। ਆਤਮ ਤੈ ਰੰਗ ਰਾਤੀ, ਤੇ ਆਤਮਿਕ ਤੌਰ ਤੇ ਮੈਂ ਉਸ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਰੰਗੀ ਗਈ ਹਾਂ। ਤੋ ਆਪਣੇ ਆਪ ਨੂੰ ਇੱਕ ਜੀਵ ਇਸਤਰੀ ਮਹਿਸੂਸ ਕਰਦੇ ਹੋਏ ਉਹ ਮਹਿਸੂਸ ਕਰ ਰਹੇ ਨੇ ਭਗਤ ਜੀ ਕਿ ਮੈਂ ਇਸ ਕਿਸਮ ਦਾ ਮੇਰਾ ਪਰਮਾਤਮਾ ਨਾਲ ਸੰਜੋਗ ਹੋਇਆ ਹੈ, ਜਿਵੇਂ ਮਾਨੋ ਇੱਕ ਦੁਲਹਨ ਦਾ ਆਪਣੇ ਪਤੀ ਮਿਲਾਪ ਹੁੰਦਾ ਹੈ, ਉਹ ਫੇਰੇ ਲੈਂਦੀ ਹੈ ਤੇ ਆਪਣੇ ਮਨ ਨੂੰ ਉਹਦੇ ਪਿਆਰ ਦੇ ਰੰਗ ਵਿੱਚ ਰੰਗਦੀ ਹੈ। ਨਾਭ ਕਮਲ ਮੈਂ ਬੇਦੀ ਰਚ ਲੇ। ਨਾਭ ਕਮਲ ਹੋ ਗਿਆ, ਯਾਨੀ ਸਵਾਸ ਜਿਹੜੇ ਨੇ, ਕਹਿੰਦੇ ਨੇ ਨਾਭੀ ਤੱਕ ਚੱਲਦੇ ਨੇ। ਇਹ ਜਿਹੜੇ ਮੇਰੇ ਸਵਾਸ ਚੱਲਣ ਨੇ, ਇਹ ਨਾਭ ਕਮਲ ਮੈਂ ਬੇਦੀ ਰਚ ਲੇ। ਹਰ ਸਵਾਸ ਜਿਹੜਾ ਮੇਰਾ ਮੁਖ ਤੋਂ ਨਾਭੀ ਤੱਕ ਚੱਲਦਾ ਹੈ, ਇਸ ਦੇ ਵਿੱਚ ਮੈਂ ਪਰਮਾਤਮਾ ਦੇ ਨਾਮ ਨੂੰ ਵਸਾ ਲਿਆ ਹੈ। ਇਹ ਮਾਨੋ ਮੈਂ ਬੇਦੀ ਗੱਡ ਲਈ ਹੈ। ਬ੍ਰਹਮ ਗਿਆਨ ਉਚਾਰਾ, ਤੇ ਜਿਹੜੇ ਉਹ ਬੇਦੀ ਗੱਡ ਕੇ ਪੰਡਤ ਜਾਂ ਕੋਈ ਵਿਆਹ ਕਰਾਉਣ ਵਾਲਾ ਮੰਤਰ ਉਚਾਰਦਾ ਹੈ, ਤੇ ਮੈਂ ਬ੍ਰਹਮ ਦਾ ਗਿਆਨ ਮੇਰੇ ਮੁਖ ਚੋਂ ਮੇਰੇ ਸਵਾਸਾਂ ਵਿੱਚ ਉਚਾਰਨ ਹੋ ਰਿਹਾ ਹੈ। ਬ੍ਰਹਮ ਗਿਆਨ ਨਾਲ ਜੁੜੇ ਨੇ ਮੇਰਾ ਸਵਾਸ ਸਵਾਸ। ਰਾਮ ਰਾਇ ਸੋ ਦੁਲਹੋ ਪਾਇਓ, ਤੇ ਮੈਂ ਮਾਨੋ ਉਸ ਪਰਮਾਤਮਾ ਨੂੰ ਇੱਕ ਦੂਲ੍ਹੇ ਦੇ ਤੌਰ ਤੇ ਪ੍ਰਾਪਤ ਕਰ ਲਿਆ। ਅਸ ਬੜ ਭਾਗ ਹਮਾਰਾ, ਇੰਨੇ ਵੱਡੇ ਮੇਰੇ ਭਾਗ ਜਾਗ ਪਏ ਕਿ ਮੇਰਾ ਵਿਆਹ ਉਸ ਅਕਾਲ ਪੁਰਖ ਪਰਮਾਤਮਾ ਨਾਲ ਹੋ ਰਿਹਾ ਹੈ। ਨਾਭ ਕਮਲ ਮੈਂ ਬੇਦੀ ਰਚ ਲੇ, ਮੇਰੇ ਨਾਭ ਕਮਲ ਜੋ ਹੈ ਸਵਾਸਾਂ ਦੀ ਥੰਮੀ, ਇਸ ਨੂੰ ਮੈਂ ਬੇਦੀ ਬਣਾ ਲਿਆ ਹੈ। ਸਵਾਸ ਸਵਾਸ ਬ੍ਰਹਮ ਗਿਆਨ ਵਿੱਚ ਉਚਾਰਾ, ਬ੍ਰਹਮ ਦੇ ਗਿਆਨ ਦਾ ਉਚਾਰਨ ਕਰਕੇ, ਬ੍ਰਹਮ ਗਿਆਨ ਨਾਲ ਜੁੜ ਕੇ ਤੇ ਮਾਨੋ ਮੈਂ ਸਵਾਸ ਸਵਾਸ ਆਪਣੇ ਸਫਲ ਕਰ ਲਏ ਹੈਂ ਨਾਮ ਜਪ ਕੇ। ਰਾਮ ਰਾਇ ਸੋ ਦੁਲਹੋ ਪਾਇਓ, ਇਸ ਕਾਰਨ ਉਹ ਪਰਮਾਤਮਾ ਮੈਨੂੰ ਦੂਲ੍ਹੇ ਦੇ ਤੌਰ ਤੇ, ਭਾਵ ਮੇਰਾ ਖਸਮ ਪਰਮਾਤਮਾ ਮੈਨੂੰ ਪ੍ਰਾਪਤ ਹੋ ਗਿਆ ਹੈ। ਅਸ ਬੜ ਭਾਗ ਹਮਾਰਾ, ਇਹ ਮੇਰੇ ਵੱਡੇ ਭਾਗ ਜਾਗ ਪਏ ਹਨ। ਸੁਰ ਨਰ ਮੁਨਿ ਜਨ ਕੌਤਕ ਆਏ, ਤੇ ਮਾਨੋ ਮੇਰੇ ਦੈਵੀ ਗੁਣ ਜਿਹੜੇ ਨੇ, ਆਤਮਿਕ ਗੁਣ, ਦੇਵੀ ਦੇਵਤਿਆਂ ਵਾਲੇ ਸੁਭਾਅ ਵਾਲੇ ਗੁਣ, ਮੁਨੀਆਂ ਵਾਲੇ ਗੁਣ, ਇਹ ਕੌਤਕ ਆਏ, ਇਹ ਮੇਰੇ ਵਿਆਹ ਕਰਵਾਉਣ ਦੇ ਲਈ ਹਾਜ਼ਰ ਆਏ ਨੇ। ਕੋਟ 33 ਉਜਾਨਾ, ਤੇ ਕੋਟ 33 ਦੀਆਂ ਕਿ ਦੇਵੀ ਦੇਵਤੇ ਕੋਟ 33 ਦੇ ਹਾਜ਼ਰ ਹੁੰਦੇ ਨੇ। ਇਸ ਤਰ੍ਹਾਂ ਮੇਰੇ ਅੰਦਰ ਆਤਮਿਕ ਗੁਣ ਜਿਹੜੇ ਨੇ, ਉਹ ਵਿਮਾਨ ਤੇ ਚੜ੍ਹ ਕੇ, ਹਵਾਈ ਜਹਾਜ਼ ਤੇ ਚੜ੍ਹ ਕੇ, ਜਿਹੜੇ ਪੁਰਾਣੇ ਜ਼ਮਾਨੇ ਵਿਮਾਨ ਮੰਨੇ ਜਾਂਦੇ ਸਨ, ਜਿਵੇਂ ਉਸ ਤੋਂ ਉਹਨਾਂ ਤੇ ਸਵਾਰ ਹੋ ਕੇ ਮੇਰੇ ਗ੍ਰਹਿ ਵਿਖੇ ਆ ਪਹੁੰਚੇ ਨੇ, ਮੇਰੇ ਇਸ ਪ੍ਰਭੂ ਨਾਲ ਸੰਜੋਗ ਵਾਸਤੇ, ਜਿਹੜੇ ਵਿਆਹ ਵਾਸਤੇ ਉਹ ਆਏ ਨੇ। ਤੋ ਸਾਰੇ ਦੈਵੀ ਗੁਣ ਆ ਪ੍ਰਗਟ ਹੋਏ ਨੇ, ਜਿਹੜੇ ਮੇਰੇ ਬਰਾਤੀ ਬਣੇ ਹੋਏ, ਮੇਰੇ ਸਾਥੀ ਬਣੇ ਹੋਏ, ਮੇਰੇ ਵਿਆਹ ਦੇ ਇਸ ਸੰਜੋਗ ਦੇ ਵਿੱਚ ਸ਼ਾਮਲ ਨੇ। ਕਹਿ ਕਬੀਰ ਮੋਹਿ ਵਿਆਹੇ ਚਲੇ ਹੈ। ਤੇ ਕਬੀਰ ਜੀ ਆਖਦੇ ਨੇ, ਮੈਨੂੰ ਵਿਆਹ ਕੇ ਲੈ ਚੱਲਿਆ ਹੈ ਪੁਰਖ ਏਕ ਭਗਵਾਨਾ। ਉਹ ਪਰਮਾਤਮਾ ਇੱਕ ਅਕਾਲ ਪੁਰਖ ਮੈਨੂੰ ਵਿਆਹ ਕੇ ਲੈ ਚੱਲਿਆ ਹੈ। ਭਾਵ ਪਰਮਾਤਮਾ ਨਾਲ ਮੇਰਾ ਮਿਲਾਪ, ਪਰਮਾਤਮਾ ਨਾਲ ਸੰਜੋਗ ਦੀ ਅਵਸਥਾ, ਅਨੁਭਵ ਦੀ ਅਵਸਥਾ ਵਿੱਚ ਇਹ ਵਿਚਾਰ ਕਬੀਰ ਜੀ ਸਾਨੂੰ ਦ੍ਰਿੜ ਕਰਵਾ ਰਹੇ ਨੇ ਕਿ ਇਸ ਤਰ੍ਹਾਂ ਦਾ ਮਿਲਾਪ ਉਸ ਪਰਮਾਤਮਾ ਨਾਲ ਹੁੰਦਾ ਹੈ। ਸਭਨਾ ਸੋਹਰੈ ਵੰਝਣਾ ਸਭ ਮੁਕਲਾਵਨਹਾਰ। ਸਭ ਜੀਵ ਆਤਮਾਵਾਂ ਇੱਕ ਇਸਤਰੀ ਦੀ ਤਰ੍ਹਾਂ ਇਸ ਪੇਕੇ ਘਰ ਸੰਸਾਰ ਵਿੱਚ ਨੇ ਤੇ ਸਾਰਿਆਂ ਨੇ ਉਹ ਪ੍ਰਭੂ ਦਰ ਤੇ ਸਹੁਰੇ ਘਰ ਵੰਝਣਾ, ਇਹ ਉਹਨਾਂ ਦੇ ਜੀਵਨ ਦਾ ਲਕਸ਼ ਹੈ, ਜਿਵੇਂ ਭਗਤ ਜੀ ਨੇ ਇਸ ਸ਼ਬਦ ਨੂੰ ਪ੍ਰਾਪਤ ਕੀਤਾ ਹੈ। ਗੁਰਬਾਣੀ ਵਿੱਚ ਐਸੇ ਸ਼ਬਦ ਮੌਜੂਦ ਹਨ ਬਹੁਤ ਸਾਰੇ, ਜਿਨ੍ਹਾਂ ਵਿੱਚ ਪ੍ਰਭੂ ਦੀ ਮਿਲਾਪ ਦੀ ਅਵਸਥਾ ਨੂੰ ਇੱਕ ਵਿਆਹੀ ਜਾਣ ਵਾਲੀ ਇਸਤਰੀ ਦੇ ਸਮਾਨ ਬਿਆਨ ਕੀਤਾ ਗਿਆ ਜੀ। ਸ੍ਰੀ ਰਾਗ ਮਹਿਲਾ ਚੌਥਾ ਸ਼ਬਦ ਹੈ 78 ਪੰਨੇ ਤੇ। ਸ਼ਬਦ ਕਾਫੀ ਪਿੱਛੋਂ ਸ਼ੁਰੂ ਹੁੰਦਾ ਹੈ, ਪਰ ਅੱਗੋਂ ਆਮ ਤੌਰ ਤੇ ਵਿਆਹ ਦੇ ਟਾਈਮ ਪੜ੍ਹਿਆ ਜਾਂਦਾ ਸ਼ਬਦ ਹੈ, ਜਿਹੜਾ ਕਿ ਹੈ ਤੇ ਅਸਲ ਵਿੱਚ ਆਤਮਾ ਪਰਮਾਤਮਾ ਦੇ ਮਿਲਾਪ ਦੀ ਗੱਲ ਹੈ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਮੇਰਾ ਵਿਆਹ ਹੋ ਗਿਆ। ਕੀ ਵਿਆਹ ਹੋਇਆ? ਭਾਵ ਵਿਆਹ ਇਹ ਹੋਇਆ ਕਿ ਗੁਰਮੁਖੇ ਹਰ ਪਾਇਆ, ਗੁਰਮੁਖ ਬਣ ਕੇ ਮੈਂ ਉਸ ਹਰੀ ਪ੍ਰਭੂ ਨੂੰ ਪ੍ਰਾਪਤ ਕਰ ਲਿਆ ਹੈ। ਪ੍ਰਭੂ ਦੀ ਪ੍ਰਾਪਤੀ, ਪ੍ਰਭੂ ਦਾ ਅਨੁਭਵ ਹੋਣਾ ਇੱਕ ਵਿਆਹ ਸਮਾਨ ਹੈ, ਜਿਸ ਤਰ੍ਹਾਂ ਇਸ ਜੀਵ ਆਤਮਾ ਤੇ ਪਰਮਾਤਮਾ ਦਾ ਸੰਜੋਗ ਹੋਣਾ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਜਦੋਂ ਮੇਰੇ ਅੰਦਰੋਂ ਅਗਿਆਨ ਦਾ ਅੰਧੇਰਾ ਕਟਿਆ ਗਿਆ, ਮੈਂ ਜਿਹੜੀ ਅਗਿਆਨਤਾ ਦੀ ਜ਼ਿੰਦਗੀ ਜੀ ਰਿਹਾ ਸਾਂ, ਉਹ ਜਦੋਂ ਮੇਰੀ ਖਤਮ ਹੋਈ ਤੇ ਗੁਰ ਗਿਆਨ ਪ੍ਰਚੰਡ ਬਲਾਇਆ, ਗੁਰੂ ਦਾ ਗਿਆਨ ਪ੍ਰਚੰਡ ਹੋ ਕੇ ਮੇਰੇ ਅੰਦਰ ਬਲਿਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਜਦੋਂ ਇਹ ਅਗਿਆਨਤਾ ਦਾ ਅੰਧੇਰਾ ਮਿਟਿਆ ਤੇ ਗੁਰੂ ਦੇ ਗਿਆਨ ਦਾ ਅੰਦਰ ਚਾਨਣਾ ਹੋਇਆ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰੇ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਹ ਘੋਰ ਅੰਧਾਰ ਜਦੋਂ ਮਿਟ ਗਿਆ ਤੇ ਗੁਰੂ ਗਿਆਨ ਨਾਲ ਹਰ ਰਤਨ ਪਦਾਰਥ ਪਾਇਆ। ਫਿਰ ਉਹ ਹਰੀ ਰੂਪੀ ਰਤਨ, ਉਹ ਜਿਹੜਾ ਮਹਾਨ ਕੀਮਤੀ ਦਾਤ ਹੈ ਪ੍ਰਭੂ ਦੀ ਪ੍ਰਾਪਤੀ, ਪ੍ਰਭੂ ਦਾ ਅਨੁਭਵ ਹੋ ਜਾਣਾ, ਉਹ ਹਰ ਰਤਨ ਪਦਾਰਥ ਲਾਧਾ, ਉਹ ਮੈਨੂੰ ਲੱਭ ਲਿਆ। ਹਉਮੈ ਰੋਗ ਗਿਆ, ਦੁੱਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਜਦੋਂ ਇਸ ਬਖਸ਼ਿਸ਼ ਦੇ ਨਾਲ ਮੇਰਾ ਹਉਮੈ ਦਾ ਰੋਗ ਵੀ ਦੂਰ ਹੋ ਗਿਆ। ਦੁੱਖ ਲਾਥਾ, ਹਉਮੈ ਦੇ ਕਾਰਨ ਜਿਹੜੇ ਦੁੱਖ ਸਨ ਉਹ ਖਤਮ ਹੋ ਗਏ। ਆਪ ਆਪੈ ਗੁਰਮਤਿ ਖਾਧਾ। ਮੇਰੇ ਅੰਦਰੋਂ ਮੇਰੇ ਆਪੇ ਨੇ ਜਿਹੜੀ ਆਪਣਾ ਵੱਖਰਾਪਣ, ਇੱਕ ਆਪਣੀ ਵੱਖਰੀ ਹਉਮੈ ਕਾਇਮ ਸੀ, ਉਹ ਉਸ ਪਰਮਾਤਮਾ ਦੇ ਗਿਆਨ ਦੇ ਰਾਹੀਂ ਮੇਰਾ ਆਪਾ ਐਸਾ ਬਣਿਆ ਕਿ ਉਹ ਮੇਰੇ ਅੰਦਰ ਜਿਹੜਾ ਇੱਕ ਹਉਮੈ ਵਾਲਾ ਆਪਾ ਬਣਿਆ ਸੀ, ਉਸ ਨੂੰ ਉਸਨੇ ਖਾ ਲਿਆ। ਮੇਰੇ ਅੰਦਰੋਂ ਮੈਂ ਮੁੱਕ ਗਈ। ਅਕਾਲ ਮੂਰਤ ਵਰ ਪਾਇਆ ਅਬਿਨਾਸ਼ੀ। ਤੇ ਵਰ ਕਿਹੜਾ ਪਾਇਆ? ਅਕਾਲ ਮੂਰਤ ਵਰ ਪਾਇਆ ਅਬਿਨਾਸ਼ੀ, ਜਿਹੜਾ ਕਦੇ ਨਾਸ਼ ਨਹੀਂ ਹੁੰਦਾ, ਕਾਲ ਰਹਿਤ, ਉਹ ਪ੍ਰਮਾਤਮਾ ਮੈਂ ਪ੍ਰਾਪਤ ਕਰ ਲਿਆ। ਨਾ ਕਦੇ ਮਰੈ ਨਾ ਜਾਇ, ਜਿਹੜਾ ਨਾ ਮਰਦਾ ਨਾ ਮੁੱਕਦਾ, ਅਜੂਨੀ ਹੈ। ਵਿਆਹਾ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਕਿਹੜਾ ਵਿਆਹ ਹੋਇਆ?
ਮੇਰੇ ਬਾਬੁਲਾ, ਮੇਰੇ ਪਿਤਾ, ਮੈਂ ਕਿਹੜਾ ਵਿਆਹ ਹੋਇਆ? ਗੁਰਮੁਖੇ ਹਰਿ ਪਾਇਆ, ਗੁਰਮੁਖ ਬਣ ਕੇ ਮੈਂ ਜਦੋਂ ਪ੍ਰਭੂ ਦੀ ਪ੍ਰਾਪਤੀ ਕੀਤੀ ਤੇ ਮਾਨੋ ਮੇਰੀ ਇਸ ਆਤਮਾ ਪਰਮਾਤਮਾ ਦਾ ਵਿਆਹ ਹੋ ਗਿਆ, ਸਾਡਾ ਆਪਸ ਸੰਜੋਗ ਗਿਆ। ਤੋ ਇਸ ਸ਼ਬਦ ਵਿੱਚ ਭਗਤ ਜੀ ਇਸ ਕਿਸਮ ਦੀ ਆਤਮਿਕ ਮਿਲਾਪ ਵਾਲੀ ਅਵਸਥਾ ਦਾ ਜ਼ਿਕਰ ਇੱਕ ਵਿਆਹ ਦਾ ਦ੍ਰਿਸ਼ਟਾਂਤ ਦੇ ਕੇ ਸਮਝਾ ਰਹੇ ਨੇ। ਵਿਆਹ ਵਿੱਚ ਆਮ ਤੌਰ ਤੇ ਵਿਆਹ ਤੋਂ ਪਹਿਲਾਂ ਮੰਗਲ ਦੇ ਗੀਤ, ਮੰਗਲਾਚਾਰ ਦੇ ਗੀਤ ਗਾਏ ਜਾਂਦੇ ਨੇ, ਖੁਸ਼ੀ ਦੇ ਸੁਹਾਗ ਦੇ ਗੀਤ ਗਾਏ ਜਾਂਦੇ ਨੇ। ਉਹਨਾਂ ਦਾ ਜ਼ਿਕਰ ਹੈ ਕਿ ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਉੱਥੇ ਸਖੀਆਂ ਸਹੇਲੀਆਂ ਆਂਢਣਾਂ ਗੁਆਂਢਣਾਂ ਆ ਕੇ ਗੀਤ ਗਾਉਂਦੀਆਂ ਨੇ। ਤੇ ਆਤਮਿਕ ਮਿਲਾਪ ਦੇ ਲਈ ਬੰਦੇ ਦੇ ਗਿਆਨ ਇੰਦਰੀ ਜਿਹੜੇ ਨੇ, ਇਹ ਮਾਨੋ ਬੰਦੇ ਨੂੰ ਖੁਸ਼ੀ ਦੇ ਗੀਤ ਗਵਾਉਂਦੇ ਨੇ। ਗਿਆਨ ਪ੍ਰਾਪਤ ਹੋਣ ਨਾਲ ਗਿਆਨ ਇੰਦਰੀ ਜਦੋਂ ਰਾਹ ਰਾਸਤੇ ਆ ਜਾਂਦੇ ਨੇ ਤੇ ਇੱਕ ਅੰਦਰ ਆਨੰਦਮਈ ਗਾਇਨ ਹੁੰਦਾ ਹੈ ਤੇ ਇਸ ਹਿਰਦੇ ਗ੍ਰਹਿ ਵਿੱਚ ਰਾਜਾ ਰਾਮ ਪਧਾਰਾ ਆ ਕੇ ਪ੍ਰਗਟ ਹੁੰਦੇ ਨੇ। ਇੱਥੇ ਜਿਹੜੇ ਬਰਾਤੀ ਨੇ, ਉਹ ਵੀ ਆਤਮਿਕ ਗੁਣ ਨੇ, ਬੰਦੇ ਦੇ ਆਤਮਿਕ ਗੁਣ ਹੀ ਉਹਦੇ ਬਰਾਤੀ ਬਣਦੇ ਨੇ। ਤੇ ਸਵਾਸ ਸਵਾਸ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਇਹ ਹੀ ਮਾਨੋ ਵੇਦੀ ਗੱਡੀ ਜਾਂਦੀ ਹੈ ਜਾਂ ਵਿਆਹ ਦਾ ਉਹ ਜਿਹੜਾ ਸਾਜ਼ ਸਮਾਨ ਬੰਦੋਬਸਤ ਕੀਤਾ ਜਾਂਦਾ ਹੈ ਤੇ ਪਰਮਾਤਮਾ ਇੱਕ ਦੁਲਹੇ ਦੇ ਰੂਪ ਵਿੱਚ ਆ ਕੇ ਇਸ ਜੀਵ ਆਤਮਾ ਨੂੰ ਪਰਨਾ ਕੇ ਆਪਣੇ ਨਾਲ ਸੰਜੋਗ ਬਣਾ ਲੈਂਦਾ ਹੈ। ਜਿਸ ਤਰ੍ਹਾਂ ਇੱਕ ਸੁਹਾਗ ਆਪਣੀ ਸੁਹਾਗਣ ਨੂੰ ਵਿਆਹ ਕੇ ਆਪਣੇ ਨਾਲ ਲੈ ਜਾਂਦਾ ਹੈ, ਇਸ ਤਰ੍ਹਾਂ ਪਰਮਾਤਮਾ ਇਸ ਮੋਹ ਮਾਇਆ ਚੋਂ ਕੱਢ ਕੇ, ਦੁਨਿਆਵੀ ਮੋਹ ਮਾਇਆ ਚੋਂ ਕੱਢ ਕੇ ਉਸ ਆਤਮਿਕ ਮੰਡਲ ਵਿੱਚ ਸੱਚਖੰਡ ਦਾ ਵਾਸੀ ਇਸ ਜੀਵ ਨੂੰ ਬਣਾਉਂਦਾ ਹੈ, ਆਪਣੇ ਵਰਗਾ ਆਪਣੇ ਵਿੱਚ ਸਮਾ ਲੈਂਦਾ ਹੈ। ਇਸ ਆਤਮਿਕ ਉੱਚ ਅਵਸਥਾ ਦਾ ਜ਼ਿਕਰ ਇਸ ਪਾਵਨ ਸ਼ਬਦ ਵਿੱਚ ਕਬੀਰ ਜੀ ਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।